ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੁਆਰਾ ਪ੍ਰਧਾਨ ਮੰਤਰੀ ਸਮਾਜਿਕ ਉਥਾਨ ਏਵਮ ਰੋਜ਼ਗਾਰ ਆਧਾਰਿਤ ਜਨਕਲਿਆਣ ਪੋਰਟਲ ਦੀ ਅਰੰਭਤਾ ਕੀਤੀ ਗਈ। ਇਸ ਦੌਰਾਨ 1 ਲੱਖ ਲਾਭਪਾਤਰੀਆਂ ਨੂੰ ਆਨਲਾਈਨ ਮਨਜ਼ੂਰੀ ਪੱਤਰ ਦਿੱਤੇ ਗਏ। ਇਸ ਮੌਕੇ ਤੇ ਅਸ਼ੋਕ ਚੱਕਰ ਹਾਲ, ਮਿਨੀ ਸਕੱਤਰੇਤ ਹੁਸ਼ਿਆਰਪੁਰ ਵਿਖੇ ਇਸ ਸਮਾਗਮ ਦੀ ਅਰੰਭਤਾ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ ਨੇ ਆਪਣੇ ਕਰ ਕਮਲਾਂ ਨਾਲ ਕੀਤੀ। ਇਸ ਦੌਰਾਨ ਉਨ੍ਹਾਂ ਜਿੱਥੇ ਲਾਭਪਾਤਰੀਆਂ ਨੂੰ ਮਨਜ਼ੂਰੀ ਪੱਤਰ ਦਿੱਤੇ, ਉੱਥੇ ਹੀ ਉਨ੍ਹਾਂ ਲਾਭਪਾਤਰੀਆਂ ਨੂੰ ਮੁਬਾਰਕਬਾਦ ਦਿੰਦਿਆਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਚਲਾਈਆਂ ਹੋਰਨਾਂ ਲੋਕ ਭਲਾਈ ਦੀਆਂ ਸਕੀਮਾਂ ਸੰਬੰਧੀ ਵੀ ਅਹਿਮ ਜਾਣਕਾਰੀ ਦਿੱਤੀ। ਉਨ੍ਹਾਂ ਕਿਹਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਆਪਣੇ ਕਾਰਜਕਾਲ ਦੌਰਾਨ ਭਾਰਤ ਦਾ ਨਾਂ ਦੁਨੀਆ ਭਰ ਵਿੱਚ ਚਮਕਾਇਆ ਹੈ। ਇਸ ਦੌਰਾਨ ਉਨ੍ਹਾਂ ਨਾਲ ਸਾਬਕਾ ਕੈਬਨਿਟ ਮੰਤਰੀ ਤੀਕਸ਼ਣ ਸੂਦ, ਯਸ਼ਪਾਲ ਸ਼ਰਮਾ, ਡਿਪਟੀ ਕਮਿਸ਼ਨਰ ਮੈਡਮ ਕੋਮਲ ਮਿੱਤਲ ਤੋਂ ਇਲਾਵਾ ਹੋਰ ਪ੍ਰਸ਼ਾਸਨਿਕ ਅਧਿਕਾਰੀ ਤੇ ਭਾਜਪਾ ਲੀਡਰਸ਼ਿਪ ਵੀ ਮੌਜੂਦ ਸੀ।
ਅੱਜ ਸਾਰੇ ਦੇਸ਼ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਨੇ ਵੰਚਿਤ ਵਰਗ ਦੇ ਲੋਕਾਂ ਲਈ, ਉਹਨਾਂ ਦਾ ਸਮਾਜ ਵਿੱਚ ਆਪਣਾ ਸਥਾਨ ਬਣੇ, ਉਹ ਤਰੱਕੀ ਕਰਨ, ਖੁਸ਼ਹਾਲ ਹੋਣ, ਭਾਰਤ ਵਿਕਸਿਤ ਦੇਸ਼ ਬਣਨ ਵਿੱਚ ਉਹਨਾਂ ਦਾ ਯੋਗਦਾਨ ਹੋਵੇ, ਐਸੇ ਤਕਰੀਬਨ 1 ਲੱਖ ਲੋਕਾਂ ਨੂੰ ਵੱਖ-ਵੱਖ ਜਗ੍ਹਾ ਤੇ, ਵੱਖ-ਵੱਖ ਸਥਾਨਾਂ ਤੇ, ਸਾਰੇ ਸੂਬਿਆਂ ਵਿੱਚ, ਸਾਰੇ ਯੂਨੀਅਨ ਟੈਰੀਟਰੀਜ਼, ਸਾਰੇ ਜ਼ਿਲ੍ਹਿਆਂ ਵਿੱਚ ਇਹ ਪ੍ਰੋਗਰਾਮ ਆਨਲਾਈਨ ਕਰਕੇ ਉਹਨਾਂ ਨੂੰ ਆਸ਼ੀਰਵਾਦ ਦਿੱਤਾ ਤੇ 1 ਲੱਖ ਲੋਕਾਂ ਨੂੰ ਇਹ 660 ਕਰੋੜ ਰੁਪਏ ਜਿਹੜਾ ਲੋਨ ਦਿੱਤੇ ਨੇ ਤਾਂ ਕਿ ਉਹ ਆਪਣਾ ਕੰਮ ਸ਼ੁਰੂ ਕਰਕੇ ਸਮਾਜ ਵਿੱਚ ਆਪਣਾ ਤਰੱਕੀ ਕਰ ਸਕਣ, ਖੁਸ਼ਹਾਲ ਹੋ ਸਕਣ। ਪ੍ਰਧਾਨ ਮੰਤਰੀ ਜੀ ਦੀ ਇਹ ਸੋਚ ਹੈ ਕਿ ਜਦੋਂ ਤੱਕ ਹਰ ਇੱਕ ਸਕੀਮ ਜਿਹੜੀ ਸੈਂਟਰ ਦੀ ਸ਼ੁਰੂ ਹੁੰਦੀ ਹੈ, ਉਹ 'ਚ ਗਰੀਬ ਇੱਕ ਕੇਂਦਰ ਬਿੰਦੂ ਹੋਵੇ, ਉਹਦਾ ਉਥਾਨ ਹੋਵੇ, ਤਾਂ ਹੀ ਦੇਸ਼ ਵਿਕਸਿਤ ਹੋ ਸਕਦਾ ਹੈ। ਦੇਸ਼ ਵਿੱਚ ਗਰੀਬ ਦਾ, ਕਿਸਾਨ ਦਾ, ਨਾਰੀ ਦਾ, ਯੂਥ ਦਾ, ਸਾਰੇ ਵਰਗਾਂ ਦੀ ਤਰੱਕੀ ਹੋਵੇ, ਉਸ ਖੁਸ਼ਹਾਲੀ। ਅੱਜ ਅਸੀਂ ਹੁਸ਼ਿਆਰਪੁਰ ਵਿੱਚ ਵੀ ਇੱਕ ਪ੍ਰੋਗਰਾਮ ਕੀਤਾ। ਬਹੁਤ ਸਾਰੇ ਬੈਨੀਫੀਸ਼ਰੀਜ਼ ਇੱਥੇ ਆਏ ਨੇ। ਕੋਈ ਉਹਨਾਂ ਬੈਨੀਫੀਸ਼ਰੀ ਜਿਹੜੇ ਅੱਜ ਇੱਥੇ ਕੋਈ 59 ਬੈਨੀਫੀਸ਼ਰੀ ਨੂੰ ਅਸੀਂ ਪੇਪਰ ਦਿੱਤੇ ਨੇ, ਉਹ ਆਪਣਾ ਕੰਮ ਸ਼ੁਰੂ ਕਰਕੇ ਤਰੱਕੀ ਕਰਨਗੇ। ਇਸੇ ਤਰ੍ਹਾਂ ਸਾਰੇ ਦੇਸ਼ ਵਿੱਚ ਇੱਕ ਪ੍ਰੋਗਰਾਮ ਹੋਏ ਨੇ ਔਰ ਨਰਿੰਦਰ ਭਾਈ ਮੋਦੀ ਨੇ ਉਹਨਾਂ ਨੂੰ ਆਸ਼ੀਰਵਾਦ ਦਿੱਤਾ। ਸਾਰੇ ਵਿਕਸਿਤ ਭਾਰਤ ਵਿੱਚ, ਆਤਮ ਨਿਰਭਰ ਭਾਰਤ ਬਣਾਉਣ ਵਿੱਚ ਯੋਗਦਾਨ ਬਣਾਉਣਗੇ। ਉਹਨਾਂ ਨੂੰ ਮੇਰੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ।
ਕੀ ਅੱਜ ਕੋਈ ਨਵੇਂ ਪ੍ਰੋਜੈਕਟ ਦੀ ਵੀ ਲਾਂਚਿੰਗ ਹੋਈ ਹੈ ਕੋਈ? ਨਹੀਂ।
ਇੱਕ ਪੋਰਟਲ ਸ਼ੁਰੂ ਕੀਤਾ, ਜਿਹਦੇ ਰਾਹੀਂ ਜਿਹੜੇ ਲੋਨ ਲੈਣ 'ਚ, ਉਹਨੂੰ ਸੈਂਕਸ਼ਨ ਕਰਨ 'ਚ ਮਦਦ ਕਰਨ ਲਈ ਸੂਰਜ ਪੋਰਟਲ ਹੈ, ਉਹ ਸ਼ੁਰੂ ਕੀਤਾ।
ਸਰ, ਜਿਹੜਾ ਇਹ ਪੋਰਟਲ ਚਾਲੂ ਕੀਤਾ, ਇਸ ਲੋਕਾਂ ਨੂੰ ਜਾਗਰੂਕ ਲਈ ਵੀ ਇਸ ਤਰੀਕੇ ਦਾ ਕੋਈ?
ਸਾਰਾ ਡਿਪਾਰਟਮੈਂਟ ਇਹਦੀ ਜਾਣਕਾਰੀ ਦੇਗਾ, ਇਹਦਾ ਐਡ ਵੀ ਕਰਨਗੇ, ਲੋਕਾਂ ਨੂੰ ਦੱਸਣਗੇ ਵੀ।